ਸਾਂਝੇ ਘਰ ਨਾਲ ਜੁੜੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਉਸ ਪੰਜਾਬ ਦੇ ਜਾਏ ਹਾਂ ਜਿਸ ਪੰਜਾਬ ਦੀ ਧਰਤੀ ਦੇ ਉੱਤੇ ਸਾਡੇ ਗੁਰੂਆਂ ਨੇ ਇੱਕ ਅਦਭੁਤ ਇਤਿਹਾਸ ਨੂੰ ਸਿਰਜਿਆ। ਇਤਿਹਾਸ ਨੂੰ ਸਿਰਜਣ ਦੇ ਨਾਲ ਨਾਲ ਉਹਨਾਂ ਨੇ ਸਾਨੂੰ ਇੱਕ ਅਦਭੁਤ ਗ੍ਰੰਥ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਨਵਾਜਿਆ, ਜਿਸ ਗੁਰੂ ਗ੍ਰੰਥ ਸਾਹਿਬ ਦੀ ਇੱਕ ਵਿਲੱਖਣਤਾ ਹੈ ਕਿ ਇਹਦੇ ਵਿੱਚ ਲਿਖੀ ਹੋਈ ਗੁਰਬਾਣੀ ਭਗਤਾਂ ਦੀ, ਅਲੱਗ-ਅਲੱਗ ਧਰਮਾਂ ਨਾਲ ਸੰਬੰਧਿਤ ਜਿਹੜੇ ਭਗਤ ਸੀ ਜਾਂ ਗੁਰੂ ਸੀ, ਉਹਨਾਂ ਦੀ ਸਾਰੀ ਗੁਰਬਾਣੀ ਨੂੰ ਉਹਨਾਂ ਨੇ ਇਕੱਠਾ ਕਰਕੇ ਇਸ ਗ੍ਰੰਥ ਦੇ ਵਿੱਚ ਪਾਇਆ। ਇੱਕ ਹੋਰ ਵਿਲੱਖਣਤਾ ਇਹ ਹੈ ਕਿ ਇਸ ਪੂਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਤੇ ਵੀ ਜੀਵਨ ਦੇ ਵਿੱਚ ਕਿਸੇ ਤਰ੍ਹਾਂ ਦੇ ਦੁੱਖ ਦੀ, ਸੰਤਾਪ ਦੀ, ਸ਼ਿਕਾਇਤ ਦੀ ਕੋਈ ਜ਼ਿਕਰ ਨਹੀਂ। ਹਾਲਾਂਕਿ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਸਾਡੇ ਗੁਰੂ ਸਾਹਿਬਾਂ ਨੇ ਜੋ ਚੈਲੰਜ ਫੇਸ ਕੀਤੇ, ਜੋ ਮੁਸ਼ਕਲਾਂ ਭਰਿਆ ਜੀਵਨ ਜਿਉਇਆ, ਉਹਦਾ ਤੋਂ ਕਿਤੇ ਘੱਟ ਮੁਸ਼ਕਲਾਂ ਦੇ ਵਿੱਚ ਅਸੀਂ ਕਿਵੇਂ ਘਬਰਾ ਜਾਂਦੇ ਹਾਂ, ਕਿਵੇਂ ਡਰ ਜਾਂਦੇ ਹਾਂ, ਕਿਵੇਂ ਰੋਣ ਪਿੱਟਣ ਲੱਗ ਜਾਂਦੇ ਹਾਂ। ਅਤੇ ਮੈਨੂੰ ਕਈ ਵਾਰ ਇਹ ਫੀਲ ਹੁੰਦਾ ਹੈ ਕਿ ਇੱਕ ਗਲਤ ਫਹਿਮੀ ਨੂੰ ਅਸੀਂ ਜਿਉਂ ਰਹੇ ਹਾਂ। ਜਿਸ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਲੋਕ, ਉਹਨਾਂ ਦਾ ਜੀਵਨ ਇੱਦਾਂ ਦਾ ਕਿਉਂ ਨਹੀਂ? ਸਾਡੇ ਜੀਵਨ 'ਚ ਇੰਨਾ ਦੁੱਖ ਕਿਉਂ ਹੈ? ਸਾਡੇ ਜੀਵਨ 'ਚ ਇੰਨਾ ਸੰਤਾਪ ਕਿਉਂ ਹੈ? ਸਾਡੇ ਜੀਵਨ 'ਚ ਇੰਨੀ ਸ਼ਿਕਾਇਤ ਕਿਉਂ ਹੈ? ਫਿਰ ਇਹਦੀ ਗਲਤਫਹਿਮੀ ਕਿੱਥੇ ਹੈ? ਨਾ ਸਮਝੀ ਕਿੱਥੇ ਹੈ? ਸਮਝਣ 'ਚ ਗਲਤੀ ਕਿੱਥੇ ਹੋ ਰਹੀ ਹੈ? ਕਿਉਂਕਿ ਅਸੀਂ ਇਹਨਾਂ ਗੱਲਾਂ ਨੂੰ ਇਸ ਤਰ੍ਹਾਂ ਕਦੇ ਵਿਚਾਰਿਆ ਹੀ ਨਹੀਂ। ਸਾਂਝੇ ਘਰ ਵੱਲੋਂ ਅਸੀਂ ਜ਼ਿੰਦਗੀ ਦੇ ਸਾਰੇ ਪੱਖਾਂ ਨੂੰ ਡਿਵੈਲਪ ਕਰਨ ਲਈ ਮਾਹੌਲ ਸਿਰਜਣ ਦੀ ਕੋਸ਼ਿਸ਼ ਕਰ ਰਹੇ ਹਾਂ, ਚਾਹੇ ਉਹ ਸਾਡੇ ਅਧਿਆਤਮ ਦਾ ਪੱਖ ਹੋਵੇ, ਚਾਹੇ ਸਮਾਜਿਕ ਪੱਖ ਹੋਵੇ, ਚਾਹੇ ਸਿਹਤ ਦਾ ਪੱਖ ਹੋਵੇ, ਚਾਹੇ ਸਾਡਾ ਇਕਨੋਮਿਕ ਪੱਖ ਹੋਵੇ, ਕਿਉਂਕਿ ਇਹ ਸਾਡੀ ਜ਼ਿੰਦਗੀ ਦੇ ਸਾਰੇ ਪੱਖ ਇੱਕ ਬਰਾਬਰ ਅਹਿਮੀਅਤ ਰੱਖਦੇ ਨੇ। ਜੇ ਅਸੀਂ ਸਾਰੇ ਪੱਖਾਂ ਨੂੰ ਮੁੱਖ ਰੱਖ ਕੇ ਜ਼ਿੰਦਗੀ ਨਹੀਂ ਜਿਵਾਂਗੇ, ਸਾਡੀ ਜ਼ਿੰਦਗੀ 'ਚ ਇੰਬੈਲੈਂਸ ਆ ਜਾਏਗਾ। ਆਉਣ ਵਾਲੇ ਐਤਵਾਰ ਨੂੰ ਸਾਂਝਾ ਘਰ ਵਿਖੇ ਅਸੀਂ ਇੱਕ ਮੈਡੀਟੇਸ਼ਨ ਕੈਂਪ ਦਾ ਆਯੋਜਨ ਕਰਨ ਜਾ ਰਹੇ ਹਾਂ, ਜਿਹੜਾ ਕੋਈ 6 ਘੰਟੇ ਦੇ ਕਰੀਬ ਹੋਏਗਾ। 3 ਉਹਦੇ ਸੈਸ਼ਨ ਹੋਣਗੇ। ਉਸ ਮੈਡੀਟੇਸ਼ਨ ਕੈਂਪ ਦੇ ਵਿੱਚ ਅਸੀਂ ਤੁਹਾਨੂੰ ਲੰਚ ਵੀ ਪ੍ਰੋਵਾਈਡ ਕਰਾਵਾਂਗੇ ਅਤੇ ਨਾਲ ਦੀ ਨਾਲ ਤੁਹਾਨੂੰ ਇਸ ਤਰ੍ਹਾਂ ਦੀ ਗੱਲਬਾਤ ਦਾ ਹਿੱਸਾ ਬਣਾਵਾਂਗੇ, ਸਮਝ ਦਾ ਹਿੱਸਾ ਬਣਾਵਾਂਗੇ ਕਿ ਅਸੀਂ ਉਸ ਗ੍ਰੰਥ ਨੂੰ ਮੰਨਣ ਵਾਲੇ ਕਿਵੇਂ ਸ਼ਿਕਾਇਤ 'ਚ ਚਲੇ ਜਾਂਦੇ ਹਾਂ, ਸਾਡੇ ਸਮਝਣ 'ਚ ਫਰਕ ਕਿੱਥੇ ਹੈ। ਕਿਉਂਕਿ ਅਸੀਂ ਕੁੱਲ ਮਿਲਾ ਕੇ ਸਾਰੇ ਜਿਉਣਾ ਤਾਂ ਇੱਕ ਸ਼ਾਂਤਮਈ ਅਤੇ ਆਨੰਦਿਤ ਜੀਵਨ ਚਾਹੁੰਦੇ ਹਾਂ, ਪਰ ਅਸੀਂ ਜਿਉਂ ਕਿਉਂ ਨਹੀਂ ਪਾ ਰਹੇ? ਸਾਨੂੰ ਇਸ ਲੈਵਲ ਦਾ ਅਦਭੁਤ ਗ੍ਰੰਥ ਮਿਲਿਆ, ਇਸ ਲੈਵਲ ਦੇ ਗੁਰੂ ਮਿਲੇ ਜਿਨ੍ਹਾਂ ਨੇ ਸਾਨੂੰ ਉਹ ਗ੍ਰੰਥ ਸਾਡੇ ਝੋਲੀ ਪਾਇਆ, ਪਰ ਉਹ ਗ੍ਰੰਥ ਦੇ ਵਿੱਚੋਂ ਇਹੋ ਜਿਹਾ ਕੀ ਮਿਸ ਹੋ ਗਿਆ ਕਿ ਅਸੀਂ ਕੀ ਨਹੀਂ ਸਮਝ ਪਾ ਰਹੇ, ਤਾਂ ਕਿ ਅਸੀਂ ਆਪਣਾ ਜੀਵਨ ਆਨੰਦਮਈ ਹੋ ਕੇ ਗੁਜ਼ਾਰ ਨਾ ਸਕੀਏ। ਆਓ ਸਾਰੇ ਰਲ ਕੇ, ਇੱਥੇ ਕੋਈ ਸਿੱਖਣ ਸਿਖਾਉਣ ਦਾ ਮਸਲਾ ਨਹੀਂ, ਆਓ ਸਾਰੇ ਰਲ ਕੇ ਇਕੱਠੇ ਹੋਈਏ, ਵਿਚਾਰ ਕਰੀਏ, ਧਿਆਨ ਕਰੀਏ, ਸਿਮਰਨ ਕਰੀਏ, ਅਤੇ ਤਾਂ ਕਿ ਕੁਛ ਐਸਾ ਅਨੁਭਵ ਕਰ ਸਕੀਏ ਕਿ ਸਾਡਾ ਜੀਵਨ ਸੁਖੀ ਹੋ ਸਕੇ। ਆਉਣ ਵਾਲੇ ਐਤਵਾਰ ਨੂੰ 10 ਵਜੇ ਤੋਂ ਲੈ ਕੇ 4 ਵਜੇ ਤੱਕ ਇਹ ਪ੍ਰੋਗਰਾਮ ਹੋਵੇਗਾ। ਹਰ ਮਹੀਨੇ ਦੇ ਦੂਸਰੇ ਐਤਵਾਰ ਇਹ ਪ੍ਰੋਗਰਾਮ ਹੁੰਦਾ, ਇਸ ਕਰਕੇ ਆਉਣ ਵਾਲਾ ਐਤਵਾਰ ਵੀ ਦੂਸਰਾ ਐਤਵਾਰ ਹੈ। ਆਓ ਸਾਰੇ ਮਿਲਦੇ ਹਾਂ। ਜੇ ਕਿਸੇ ਨੇ ਹੋਰ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਸਕਰੀਨ 'ਤੇ ਆਉਂਦੇ ਨੰਬਰਾਂ 'ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਆਉਣ ਵਾਲੇ ਐਤਵਾਰ ਨੂੰ 10 ਵਜੇ ਤੋਂ ਲੈ ਕੇ 4 ਵਜੇ ਤੱਕ ਮੈਡੀਟੇਸ਼ਨ ਕੈਂਪ ਦਾ ਹਿੱਸਾ ਬਣ ਕੇ ਆਪਣੇ ਜੀਵਨ ਨੂੰ ਸੁਖੀ ਅਤੇ ਆਨੰਦਿਤ ਬਣਾਉਣ ਲਈ ਆਪਣੇ ਵੱਲੋਂ ਆਪਣੇ ਲਈ ਹੀ ਯੋਗਦਾਨ ਪਾਈਏ। ਬਹੁਤ ਬਹੁਤ ਮਿਹਰਬਾਨੀ।